ਚਾਹੁੰਦਾ, ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਬਿਨਾਂ ਵਜ੍ਹਾ ਕਿਸੇ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਨਾ ਕਰੀਏ ਜਿਹੜਾ ਜਿਹਦਾ ਸਮਾਜ ਵਾਸਤੇ ਕੋਈ ਦੇਣ ਨਹੀਂ ਹੈਗਾ।
ਹਾਂ, ਕੋਈ ਦੇਣ ਨਾ ਹੋਵੇ। ਹਾਂਜੀ।
ਪਰ ਜਦੋਂ ਐਡੀ ਵੱਡੀ ਘਟਨਾ ਵਾਪਰਦੀ ਹੈ ਕਿ ਇੱਕ ਸਫਾਰੀ ਦੇ ਉੱਪਰ ਬੰਬੇ ਦੇ ਵਿੱਚ ਇੱਕ ਲੇਡੀਜ਼ ਦਾ ਇਹ ਮੁੰਡਿਆਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ, ਇਹਦੇ ਸ਼ਾਇਦ ਜਿਹੜਾ ਰਮਨ ਅਰੋੜਾ ਜਲੰਧਰ ਸੈਂਟਰਲ ਤੋਂ ਨੇ, ਉਹਨਾਂ ਦੇ ਨਾਲ ਵੀ ਉਵੇਂ ਦਾ ਹੀ ਕੁਛ ਕੀਤਾ ਜਾਊਗਾ।
ਕਤਲ। ਹਾਂਜੀ।
ਇਹ ਲੋਕਾਂ ਨੂੰ ਭਰਮਾਉਣ ਦੇ ਲਈ ਕਿਹਾ ਜਾ ਰਿਹਾ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਮਹਿਜ ਇੱਕ ਸਟੰਟ ਹੈ ਤਾਂ ਜੋ ਲੋਕਾਂ ਦੀਆਂ ਨਿਗਾਹਾਂ ਦੇ ਵਿੱਚ ਇਹ ਆਪਣੇ ਆਪ ਨੂੰ ਸਾਫ਼ ਸੁਥਰਾ ਦਿਖਾ ਸਕਣ।
ਹਾਂਜੀ।
ਜਿਹੜੇ ਪਿਛਲੇ ਸਾਲਾਂ ਦੇ ਵਿੱਚ ਕਰੋਨਾ ਦੇ ਕਾਲ ਦੇ ਵਿੱਚ ਜਿਹੜੀ ਤਬਾਹੀ ਮੱਚੀ ਸੀ, ਕਾਰੋਬਾਰ ਲੋਕਾਂ ਦੇ ਖੜ੍ਹ ਗਏ ਸੀ, ਆਰਥਿਕ ਅਤੇ ਸਿਹਤਕ ਪੱਖੋਂ ਜਿਹੜੇ ਨੁਕਸਾਨ ਹੋਏ ਸੀਗੇ, ਉਹ ਬਹੁਤ ਦੇਸ਼ ਨੂੰ ਅਤੇ ਪੂਰੀ ਦੁਨੀਆ ਨੂੰ ਪਿੱਛੇ ਲੈ ਗਏ ਸੀਗੇ।
ਹਾਂਜੀ। ਹਾਂਜੀ।
ਚੌਵੀ ਪੱਚੀ ਹਜ਼ਾਰ ਕਿੱਲਾ ਅਕਵਾਇਰ ਕਰਨ ਦੀ ਜਿਹੜੀ ਵਿਉਂਤਬੰਦੀ ਬਣਾਈ ਗਈ ਹੈ, ਪਰ ਇਹਦੇ ਨਾਲ ਜਿਹੜਾ ਇਹਦਾ ਸਾਈਡ ਇਫੈਕਟ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੀ ਲੁਧਿਆਣੇ ਦੀ ਜ਼ਮੀਨ ਆ, ਉਹ ਪੂਰੀ ਦੁਨੀਆ ਦੇ ਵਿੱਚ ਪਰ ਹੈਕਟੇਅਰ ਦੇ ਹਿਸਾਬ ਦੇ ਨਾਲ ਸਭ ਤੋਂ ਵੱਧ ਉਪਜਾਊ ਹੈ, ਸਭ ਤੋਂ ਵੱਧ ਕਣਕ ਪੈਦਾ ਕਰਦੀ ਹੈ ਪਰ ਹੈਕਟੇਅਰ ਦੇ ਹਿਸਾਬ ਨਾਲ।
ਕਰਦੀ
ਜਦੋਂ ਤੁਸੀਂ ਇੰਨੀ ਜ਼ਿਆਦਾ ਉਪਜਾਊ ਜ਼ਮੀਨ ਨੂੰ ਉਜਾੜ ਕੇ ਉੱਥੇ ਇੱਕ ਸ਼ਹਿਰ ਬਣਾਓਗੇ ਤਾਂ।
ਕਰਦੇ। ਹਾਂਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਸਿੰਘ ਸਿੱਧੂ ਦਾ Punjabi News Paper ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਪਤਾ, ਸਾਡੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਦੇਸ਼ ਵਿਦੇਸ਼ ਦੇ ਭਖਦੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਕਰਦੇ ਹਾਂ ਤੇ ਸਾਡੇ ਇਸ ਵਿਚਾਰ ਵਟਾਂਦਰਾ ਦੇ ਵਿੱਚ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਨੇ ਮਨਜਿੰਦਰ ਮਾਖਾ ਜੀ। ਮਾਖਾ ਜੀ, ਤੁਹਾਡਾ ਫੇਰ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ, ਸ਼ੁਕਰੀਆ।
ਮਾਖਾ ਜੀ, ਸਾਰਿਆਂ ਨਾਲੋਂ ਪਹਿਲੀ ਗੱਲ ਜੋ ਕਿ ਆਪਣੇ ਪੰਜਾਬ ਤੋਂ ਆ ਰਹੀ ਆ ਵੀ ਆਪਣੀ ਜਲੰਧਰ ਤੋਂ ਜੋ ਐਮ ਐਲ ਏ ਨੇ ਰਮਨ ਅਰੋੜਾ ਜੀ, ਉਹਨਾਂ ਦੀ ਗ੍ਰਿਫਤਾਰੀ ਹੋਈ ਆ, ਤੇ ਕੀ ਸਾਰਾ ਮੁੱਦਾ ਗਾ, ਕੀ ਕਾਰਨ ਬਣਦੇ ਆ?
ਜੀ ਜੀ ਜੀ।
ਬਹੁਤ ਸਾਰੇ ਲੋਕ ਇਹਨੂੰ ਸਟੰਟ ਵੀ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਸਟੰਟ ਕਰਦੀ ਆ, ਵੀ ਇਸ ਤਰ੍ਹਾਂ ਹਰ ਇੱਕ ਇੱਕ ਸਾਲ ਬਾਅਦ ਇਹ ਚੀਜ਼ਾਂ ਵਾਪਰ ਜਾਂਦੀਆਂ। ਅਸਲ 'ਚ ਸਾਰਾ ਮੁੱਦਾ ਕੀ ਸੀ ਤੇ ਗੱਲ ਹੁਣ ਕਿੱਥੇ ਜੇ ਖੜੀ ਹੈ ਜੀ?
ਬੜਾ ਇੰਪੋਰਟੈਂਟ ਮੁੱਦਾ ਜਿਹੜਾ ਅਸੀਂ ਪਿਛਲੇ ਦਿਨਾਂ ਦੇ ਵਿੱਚ ਆਪਣੇ ਨਿੱਜੀ ਕਾਰਨਾਂ ਦੇ ਕਰਕੇ ਛੋਹਣ ਤੋਂ ਸਮਰੱਥ ਰਹੇ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜਾ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਪਣਾ ਮਾਡਲ ਦਿੱਤਾ ਸੀ, ਉਹਦੇ ਵਿੱਚ ਸਭ ਤੋਂ ਜਿਹੜੀ ਵੱਡੀ ਗੱਲ ਸੀ, ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਅਸੀਂ ਇੱਕ ਇਮਾਨਦਾਰ ਪਾਰਟੀ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਨਾ ਮੈਂ ਆਪ ਖਾਵਾਂ ਅਤੇ ਨਾ ਕਿਸੇ ਨੂੰ ਖਾਣ ਦੇਵਾਂ। ਅਤੇ ਉਹਨਾਂ ਨੇ ਆਪਣੇ ਕਾਰਜਕਾਲ ਦੇ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਮਾਨਸਾ ਤੋਂ ਮੰਤਰੀ ਬਣੇ ਸੀ, ਸਿਹਤ ਮੰਤਰੀ ਬਣੇ ਸੀ, ਸਿੱਧੂ ਮੂਸੇਵਾਲੇ ਨੂੰ ਹਰਵਾ ਹਰਾ ਕੇ ਵਿਜੇ ਸਿੰਗਲਾ ਜੀ, ਉਹਨਾਂ ਨੂੰ ਇਹ ਮਤਲਬ ਕਿ ਵਿਜੀਲੈਂਸ ਦੀ ਰੇਡ ਦੇ ਥਰੂ ਉਹਨਾਂ 'ਤੇ ਕਾਰਵਾਈ ਕੀਤੀ ਗਈ ਅਤੇ ਉਹਨਾਂ ਦਾ ਮੰਤਰੀ ਪਦ ਵੀ ਵਾਪਸ ਲੈ ਲਿਆ ਗਿਆ ਅਤੇ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ।
ਹਾਂਜੀ, ਵਿਜੇ ਸਿੰਗਲਾ।
ਪਰ ਬਾਅਦ ਦੇ ਵਿੱਚ ਹੋਇਆ ਕੀ ਕਿ ਪੰਜਾਬ ਸਰਕਾਰ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਕੋਈ ਵੀ ਐਵੀਡੈਂਸ ਨਹੀਂ ਦੇ ਸਕੀ ਜਾਂ ਉਹਨਾਂ ਨੇ ਜਾਣ ਬੁੱਝ ਕੇ ਨਹੀਂ ਦਿੱਤਾ, ਅਤੇ ਆਮ ਵਿਜੇ ਸਿੰਗਲਾ ਜੀ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਮੀਟਿੰਗਾਂ ਦੇ ਵਿੱਚ ਵੀ ਸ਼ਾਮਲ ਰਹਿੰਦੇ ਨੇ ਅਤੇ ਮੌਜੂਦਾ ਹੁਣ ਵੀ ਜਿਹੜੀ ਮਾਨਸਾ ਜ਼ਿਲ੍ਹੇ ਦੀ ਵਾਗਡੋਰ ਆ, ਉਹ ਉਹਨਾਂ ਕੋਲ ਹੀ ਹੈ।
ਹਾਂਜੀ।
ਇਸ ਗੱਲ ਦੇ ਉੱਪਰ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਤਾਂ ਕਰਕੇ ਸਖਤ ਨੇ ਜਾਂ ਤੰਜ ਕੱਸ ਰਹੀਆਂ ਨੇ ਕਿ ਜਿਵੇਂ ਵਿਜੇਂਦਰ ਸਿੰਗਲਾ ਦੇ ਉੱਪਰ ਕੀਤੀ ਗਈ ਹੈ ਕਾਰਵਾਈ ਕੀਤੀ ਗਈ ਨਾ, ਉਸੇ ਤਰ੍ਹਾਂ ਸ਼ਾਇਦ ਜਿਹੜਾ ਰਮਨ ਅਰੋੜਾ ਜਲੰਧਰ ਸੈਂਟਰ ਤੋਂ ਨੇ, ਉਹਨਾਂ ਦੇ ਨਾਲ ਵੀ ਉਵੇਂ ਦਾ ਹੀ ਕੁਛ ਕੀਤਾ ਜਾਊਗਾ।
ਹਾਂਜੀ।
ਇਹ ਲੋਕਾਂ ਨੂੰ ਭਰਮਾਉਣ ਦੇ ਲਈ ਕਿਹਾ ਜਾ ਰਿਹਾ ਹੈ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਮਹਿਜ ਇੱਕ ਸਟੰਟ ਹੈ ਤਾਂ ਜੋ ਲੋਕਾਂ ਦੀਆਂ ਨਿਗਾਹਾਂ ਦੇ ਵਿੱਚ ਇਹ ਆਪਣੇ ਆਪ ਨੂੰ ਸਾਫ਼ ਸੁਥਰਾ ਦਿਖਾ ਸਕਣ।
ਹਾਂਜੀ। ਹਾਂਜੀ।
ਪਰ ਜਿਹੜੇ ਹਿਸਾਬ ਦੇ ਨਾਲ ਜਦੋਂ ਕੋਰਟ ਦੇ ਵਿੱਚ ਮਸਲਾ ਚਲਾ ਜਾਂਦਾ ਅਤੇ ਕੁਛ ਦਿਨ ਇਹ ਚੀਜ਼ਾਂ ਦੇ ਸਿਆਸੀ ਲਾਹੇ ਲੈਣ ਤੋਂ ਬਾਅਦ ਚੀਜ਼ਾਂ ਨੂੰ ਬਦਲ ਦਿੱਤਾ ਜਾਂਦਾ, ਉੱਥੇ ਕੋਰਟ ਦੇ ਵਿੱਚ ਜਿਹੜੇ ਮੁੱਦੇ ਹੈਗੇ ਉਹ ਠੰਡੇ ਪੈ ਜਾਂਦੇ ਨੇਗੇ।
ਹਾਂਜੀ।
ਹੁਣ ਜਿਹੜਾ ਮੌਜੂਦਾ ਹਾਲਾਤ ਨੇ ਉਹ ਇਹ ਨੇਗੇ ਕਿ ਜਿਹੜਾ ਦੁਨੀਆ ਦੀ ਪੋਲੀਟਿਕਸ ਆ ਜਾਂ ਇੰਡੀਆ ਦੀ ਪੋਲੀਟਿਕਸ ਆ, ਉਹਦੇ ਵਿੱਚ ਹਰ ਰੋਜ਼ ਤੁਹਾਨੂੰ ਕੁਛ ਨਾ ਕੁਛ ਗਰਮ ਚਾਹੀਦਾ, ਹਰ ਰੋਜ਼ ਕੋਈ ਨਾ ਕੋਈ ਮੁੱਦਾ ਤੁਹਾਨੂੰ ਪਲੇਟ ਦੇ ਵਿੱਚ ਰੱਖ ਕੇ ਲੋਕਾਂ ਦੇ ਸਾਹਮਣੇ ਮੀਡੀਆ ਦੇ ਥਰੂ ਲੈ ਕੇ ਆਉਣਾ ਪੈਂਦਾ ਤਾਂ ਜੋ ਤੁਸੀਂ ਲੋਕਾਂ ਦੀਆਂ ਨਿਗਾਹਾਂ ਦੇ ਵਿੱਚ ਸਾਫ਼ ਸੁਥਰੇ ਬਣੇ ਰਹੋ।
ਚਾਹੀਦਾ। ਹਾਂਜੀ।
ਮੈਨੂੰ ਲੱਗਦਾ ਸ਼ਾਇਦ ਇਹ ਜਿਹੜਾ ਮੁੱਦਾ ਹੈ ਉਸੇ ਕੜੀ ਦੇ ਵਿੱਚ ਹੀ ਜਾ ਕੇ ਕਿਤੇ ਨਾ ਕਿਤੇ ਫਿੱਟ ਬਹਿੰਦਾ,
ਹਾਂ। ਹਾਂ, ਕਿਉਂਕਿ ਇਹ ਗੱਲ ਆ ਵੀ ਕੰਮ ਸ਼ਲਾਘਾਯੋਗ ਕਰਦੇ ਆ, ਪਰ ਬਾਅਦ ਚ ਪਤਾ ਲੱਗਦਾ ਵੀ ਇੱਕ ਤਾਂ ਸਟੰਟ ਸੀ ਪਬਲਿਕ ਨੂੰ ਭਰਮਾਉਣ ਦੇ ਲਈ।
ਕਿਉਂਕਿ ਸਾਡੇ ਕੋਲ ਉਦਾਹਰਨ ਹੈਗੀ ਹੈ ਨਾ ਮਾਨਸਾ ਤੋਂ ਵਿਜੇ ਸਿੰਗਲਾ ਜੀ ਦੀ, ਹੈ ਨਾ।
ਹਾਂਜੀ ਹਾਂਜੀ। ਹਾਂਜੀ, ਉਸ ਤੋਂ ਬਾਅਦ ਉਹਨਾਂ ਤੇ ਕੋਈ ਵੀ।
ਤਾਂ ਕਰਕੇ ਬਾਕੀ ਇਹ ਹੈ ਕਿ ਬਹੁਤ ਸਾਰੇ ਜਿਹੜੇ ਐਮ ਐਲ ਏ ਨੂੰ ਛੱਡ ਦਿਓ ਤੁਸੀਂ, ਬਾਕੀ ਜਿਹੜੇ ਅਫਸਰ ਸਾਹਿਬਾਨ ਨੇਗੇ ਨਾ, ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀਤਾ ਕਿ ਸਾਰੇ ਦਿੱਲੀ ਤੋਂ ਲਿਆਂਦੇ, ਤਾਂ ਕਰਕੇ ਕਿਤੇ ਨਾ ਕਿਤੇ ਇਹ ਚੀਜ਼ ਸਟੰਟ ਹੀ ਜਾਪਦੀ ਹੈ।
ਹੂੰ। ਹਾਂਜੀ ਹਾਂਜੀ, ਉਹ ਤਾਂ। ਹਾਂਜੀ।
ਉਹ ਮੁੱਦੇ ਨੂੰ ਠੰਡਾ ਕਰਨ ਦੇ ਲਈ ਇਹ ਮੁੱਦਾ ਹੋਰ ਮੁੱਦਾ ਚੱਕ ਲਿਆ, ਇਹ ਇੱਕ ਨਵਾਂ ਮਤਲਬ ਕਿ ਪੋਲੀਟੀਕਲ ਮਾਡਲ ਹੈਗਾ।
ਹਾਂਜੀ, ਇੱਕ ਹੋਰ ਮੁੱਦਾ ਚੱਕ ਲੈਂਦੇ ਆ। ਹਾਂਜੀ। ਇੱਕ ਹੋਰ ਮੁੱਦਾ, ਮੁੱਦਾ ਨਹੀਂ, ਇੱਕ ਮਹਾਮਾਰੀ ਜਿਹੜੀ ਬਿਮਾਰੀ ਸੀ ਪਹਿਲਾਂ ਵੀ ਆਪਣੇ ਦੇਸ਼ ਦੇ ਵਿੱਚ ਕੀ ਸਾਰੀ ਦੁਨੀਆ ਦੇ ਵਿੱਚ ਆਈ ਸੀ, ਤੇ ਦੁਬਾਰੇ ਉਸ ਦੇ ਕੇਸ ਆ ਜਿਹੜੇ ਉਹ ਆਉਣ ਲੱਗ ਪਏ ਨੇ, ਕਿਤੇ ਨਾ ਕਿਤੇ ਡਰ ਦਾ ਮਾਹੌਲ ਆ। ਤੇ ਕੀ ਲੱਗਦਾ ਕਿ ਦੁਨੀਆ ਦੁਬਾਰੇ ਉਹੀ ਤਬਾਹੀ ਵੱਲ ਵੱਧ ਰਹੀ ਹੈ ਜੀ?
ਦੇਖੋ ਜੀ, ਕਰੋਨਾ ਪੂਰੀ ਦੁਨੀਆ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਦੁਬਾਰੇ ਫੈਲਣ ਲੱਗ ਗਿਆ ਅਤੇ ਅੱਜ ਜਿਹੜੀ ਮੌਜੂਦਾ ਹੁਣ ਸਾਢੇ ਤਿੰਨ ਚਾਰ ਵਜੇ ਦੀ ਖਬਰ ਆ, ਉਹ ਇਹ ਹੈਗੀ ਕਿ ਮੋਹਾਲੀ ਦੇ ਵਿੱਚ ਇੱਕ ਕੇਸ ਪੋਜ਼ੀਟਿਵ ਪਾਇਆ ਗਿਆ ਹੈਗਾ ਕਰੋਨਾ ਦਾ, ਅਤੇ ਦੇਸ਼ ਦੀਆਂ ਸਾਰੀਆਂ ਸਰਕਾਰਾਂ ਨੂੰ ਮਤਲਬ ਕਿ ਹੈਲਥ ਡਿਪਾਰਟਮੈਂਟ ਦੇ ਵੱਲੋਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਕਿ ਆਪਣੇ ਆਪਣੇ ਰਾਜਾਂ ਦੇ ਵਿੱਚ ਹਸਪਤਾਲਾਂ, ਖਾਸ ਕਰਕੇ ਸਰਵਜਨਿਕ ਜਿੰਨੀਆਂ ਵੀ ਥਾਵਾਂ ਨੇ, ਉੱਥੇ ਮਾਸਕ ਲਾਉਣ ਜ਼ਰੂਰੀ ਆਉਣ ਵਾਲੇ ਦਿਨਾਂ ਦੇ ਵਿੱਚ ਕਰ ਦਿੱਤਾ ਜਾਊਗਾ, ਕਿਉਂਕਿ ਦੁਨੀਆ ਦੇ ਵਿੱਚ ਕਰੋਨਾ ਦੇ ਮਸਲੇ ਵਧਣ ਲੱਗ ਗਏ।
ਹਾਂ। ਹਾਂਜੀ। ਹਾਂਜੀ। ਹੂੰ।
ਜੇ ਕਿਹਾ ਜਾਂਦਾ ਕਿ ਕੋਰੀਆ, ਚੀਨ, ਜਾਪਾਨ ਵਰਗੇ ਜਿਹੜੇ ਦੇਸ਼ ਨੇ, ਉੱਥੇ ਮੁੜ ਤੋਂ ਕਰੋਨਾ ਵੱਧ ਰਿਹਾ, ਕਈ ਕਈ ਮਸਲੇ ਆ ਰਹੇ ਆ।
ਹੂੰ। ਹੂੰ। ਹਾਂਜੀ।
ਹਜੇ ਭਾਰਤ ਇਹ ਚੀਜ਼ ਤੋਂ ਅਛੂਤਾ ਹੈ, ਭਾਵੇਂ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਕਰੋਨਾ ਦੇ ਕਾਲ ਦੇ ਵਿੱਚ ਜਿਹੜੀ ਤਬਾਹੀ ਮੱਚੀ ਸੀ, ਕਾਰੋਬਾਰ ਲੋਕਾਂ ਦੇ ਖੜ੍ਹ ਗਏ ਸੀ, ਆਰਥਿਕ ਅਤੇ ਸਿਹਤਕ ਪੱਖੋਂ ਜਿਹੜੇ ਨੁਕਸਾਨ ਹੋਏ ਸੀਗੇ, ਉਹ ਬਹੁਤ ਦੇਸ਼ ਨੂੰ ਅਤੇ ਪੂਰੀ ਦੁਨੀਆ ਨੂੰ ਪਿੱਛੇ ਲੈ ਗਏ ਸੀਗੇ।
ਹੂੰ। ਹੂੰ। ਹਾਂਜੀ ਹਾਂਜੀ।
ਪਰ ਹੁਣ ਫਿਰ ਜਿਸ ਹਿਸਾਬ ਦੇ ਨਾਲ ਇਹ ਖਬਰ ਆ ਰਹੀ ਹੈ।
ਹੂੰ।
ਪਰ ਇਹਦੇ ਨਾਲ ਨਾਲ ਇੱਕ ਗੱਲ ਇਹ ਵੀ ਹੈ ਕਿ ਪਿਛਲੇ ਤਿੰਨ ਚਾਰ ਸਾਲਾਂ ਤੋਂ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਜਾ ਕੇ ਇਹ ਖਬਰਾਂ ਆਉਂਦੀਆਂ ਹੀ ਆਉਂਦੀਆਂ ਹੁੰਦੀਆਂ ਨੇ।
ਕਿ ਇਹ ਖਬਰਾਂ ਆਈਆਂ। ਹਾਂਜੀ, ਚਲੋ ਆਪਾਂ ਤਾਂ ਇਹੀ ਉਮੀਦ ਕਰਦੇ ਹਾਂ ਕਿ ਇਹੋ ਜਿਹਾ ਕੁਝ ਨਾ ਹੋਵੇ ਦੁਬਾਰੇ, ਸਾਰੀ ਦੁਨੀਆ ਹੱਸਦੀ ਵਸਦੀ ਰਹੇ।
ਜੀ ਜੀ
ਤੇ ਮੇਰਾ ਤੀਜਾ ਸਵਾਲ, ਇਹ ਇਨਸਾਨ ਵੀ ਪਿਛਲੇ ਦੋ ਤਿੰਨ ਸਾਲਾਂ ਤੋਂ ਕਾਫੀ ਸੁਰਖੀਆਂ ਦੇ ਵਿੱਚ ਆ। ਸੁਰਖੀਆਂ ਦੇ ਵਿੱਚ ਰਹਿਣ ਦੇ ਕਾਰਨ ਤਾਂ ਪਤਾ ਨਹੀਂ ਲੱਗਦੇ, ਪਤਾ ਨਹੀਂ ਕਿਉਂ ਵੀ ਉਹਨੇ ਆਪਦੇ ਸਰੀਰ ਤੇ ਸਾਰੇ ਤੇ ਟੈਟੂ ਬਣਾਏ ਹੋਏ, ਤੇ ਟੈਟੂ ਬਣਾਉਣ ਕਰਕੇ ਉਹ ਸੁਰਖੀਆਂ ਦੇ ਵਿੱਚ ਆ, ਲੋਕ ਉਹਨੂੰ ਫੋਲੋ ਕਰਦੇ ਆ, ਨਵਾਂ ਯੂਥ ਦੇ ਲਈ ਉਹ ਆਈਡਲ ਸਮਝਦੇ ਆ, ਪਰ ਉਹਦੇ ਵਿੱਚ ਕਲਾ ਜਾਂ ਕੋਈ ਹੋਰ ਚੀਜ਼ ਨਾ ਮਾਤਰਾ। ਗੱਲ ਕਰਦੇ ਆਪਾਂ sukhratiainstagram ਦੀ, ਹੈ ਨਾ ਜੀ?
ਜੀ।
ਇੱਕ ਇਨਸਾਨ ਆ, ਕਾਫੀ ਚਿਰਾਂ ਤੋਂ ਮੁੱਦਿਆਂ ਦੇ ਵਿੱਚ ਰਹਿੰਦਾ ਹੈਗਾ, ਪਹਿਲਾਂ ਬਲਾਤਕਾਰ ਦੇ ਪਰਚੇ 'ਚ ਜੇਲ੍ਹ ਵੀ ਕੱਟੀ, ਤੇ ਹੁਣ ਨਵੀਂ ਖਬਰ ਆ ਰਹੀ ਹੈ ਕਿ ਮੁੰਬਈ ਦੇ ਵਿੱਚ ਇੱਕ ਕਤਲ ਕੇਸ ਦੇ ਵਿੱਚ ਉਹ ਫਸਦਾ ਨਜ਼ਰ ਆ ਰਿਹਾ। ਤੇ ਇਹ ਸਾਰਾ ਤੁਸੀਂ ਤਾਂ ਇਹ ਗੱਲ ਬਾਰੇ ਰੀਡ ਕੀਤਾ, ਸਾਰਾ ਮੁੱਦਾ ਅਸਲ ਦੇ ਵਿੱਚ ਕੀ ਆ ਤੇ ਕੀ ਕਹਿਣਾ ਚਾਹੋਗੇ ਜਿਹੜਾ ਯੂਥ ਆ ਉਹਨਾਂ ਨੂੰ ਫੋਲੋ ਕਰਦਾ ਤੇ ਇਸ ਇਨਸਾਨ
ਮੈਂ ਸਭ ਤੋਂ ਪਹਿਲਾਂ ਤਾਂ ਇਹ ਮੁੱਦੇ ਤੋਂ ਥੋੜ੍ਹਾ ਹਟ ਕੇ ਇਹ ਗੱਲ ਕਹੂੰਗਾ ਕਿ ਜਿਹੜਾ punjab ਹੈ, punjab ਦਾ ਇਸ ਟਾਈਮ ਬੌਧਿਕ ਕੰਗਾਲੀ ਦਾ ਸ਼ਿਕਾਰ ਹੈ।
ਸ਼ਿਕਾਰ? ਹਾਂਜੀ।
ਬੌਧਿਕ ਕੰਗਾਲੀ ਦਾ ਸ਼ਿਕਾਰ ਹੋਣ ਕਰਕੇ ਜਿਹੜੇ punjab ਦੇ ਐਕਚੁਅਲ ਸਿਤਾਰੇ ਨੇ ਉਹ ਬੈਕਫੁੱਟ 'ਤੇ ਨੇ, ਸੋਸ਼ਲ ਮੀਡੀਆ ਦੇ ਉੱਪਰ ਨਹੀਂ ਹੈਗੇ।
ਹਾਂਜੀ। ਹਾਂਜੀ।
ਅਤੇ ਜਿਹੜੇ ਲੋਕ ਆਪਦੇ ਆਪ ਨੂੰ ਇਹ ਕਹਿੰਦੇ ਨੇ ਕਿ punjab ਦੇ ਸਾਰੇ ਮੁੱਦਿਆਂ ਦੇ ਹੱਲ ਸਾਡੇ ਕੋਲ ਨੇ, ਅਸੀਂ punjab ਦੀਆਂ ਸਮੱਸਿਆਵਾਂ ਦੇ ਹੱਲ ਕਰਕੇ ਦੇਵਾਂਗੇ, ਉਹ ਸੋਸ਼ਲ ਮੀਡੀਆ 'ਤੇ ਛਾਏ ਹੋਏ ਨੇ।
ਹਾਂਜੀ।
ਹੁਣ ਇੱਕ ਪਿਛਲੇ ਕੁਝ ਸਮੇਂ ਤੋਂ ਇੱਕ ਨਵੀਂ ਤਰ੍ਹਾਂ ਦੀ ਦੁਨੀਆ ਸੋਸ਼ਲ ਮੀਡੀਆ ਨੇ ਕ੍ਰੀਏਟ ਕਰਤੀ। ਪਹਿਲਾਂ ਹੁੰਦਾ ਸੀ ਕਿ ਸੰਗਾਂ ਸ਼ਰਮਾਂ ਕੁਛ ਹੁੰਦੀਆਂ ਸੀਗੀਆਂ, ਹੁਣ ਇਹ ਹੈ ਕਿ ਜੇ ਕਿਸੇ ਦਾ ਕੋਈ ਪਰਸਨਲ ਮਤਲਬ ਕਿ ਅਫੇਅਰਸ ਦੇ ਲਾ ਲਓ ਜਾਂ ਕੋਈ ਸਮੱਸਿਆ ਉਹਨੂੰ ਪਰਿਵਾਰਕ ਆਈ ਹੈ, ਤਾਂ ਹੁਣ ਲੋਕ ਉਹ ਚੀਜ਼ ਨੂੰ ਲੋਕਾਂ ਦੇ ਵਿੱਚ ਜਾਣ ਬੁੱਝ ਕੇ ਲੈ ਕੇ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਵਿਊ ਮਿਲਣ ਅਤੇ ਵਿਊ ਮਿਲ ਕੇ ਉਹਨਾਂ ਨੂੰ ਪੈਸਾ ਆਵੇ, ਹੈ ਨਾ।
ਹਾਂਜੀ। ਹਾਂ। ਹੂੰ, ਹਾਂ। ਹੂੰ। ਹਾਂਜੀ।
ਅਤੇ ਜਿਹੜਾ ਹੁਣ ਮੁੱਦਾ ਆਇਆ ਉਹ ਹੈਗਾ, ਵੈਸੇ ਮੈਂ ਨਾਂ ਵੀ ਨਹੀਂ ਸੀ ਲੈਣਾ ਚਾਹੁੰਦਾ ਕਿਉਂਕਿ ਮੈਨੂੰ ਲੱਗਦਾ ਹੁੰਦਾ ਕਿ ਅਸੀਂ ਬਿਨਾਂ ਵਜ੍ਹਾ ਕਿਸੇ ਇਹੋ ਜਿਹੇ ਬੰਦੇ ਨੂੰ ਪ੍ਰਮੋਟ ਨਾ ਕਰੀਏ ਜਿਹੜਾ ਜਿਹਦਾ ਸਮਾਜ ਵਾਸਤੇ ਕੋਈ ਦੇਣ ਨਹੀਂ ਹੈਗਾ।
ਹੂੰ। ਹਾਂ, ਕੋਈ ਦੇਣ ਨਾ ਹੋਵੇ। ਹਾਂਜੀ।
ਪਰ ਜਦੋਂ ਐਡੀ ਵੱਡੀ ਘਟਨਾ ਵਾਪਰਦੀ ਹੈ ਕਿ ਇੱਕ ਸਫਾਰੀ ਦੇ ਉੱਪਰ ਬੰਬੇ ਦੇ ਵਿੱਚ ਇੱਕ ਲੇਡੀਜ਼ ਦਾ ਇਹ ਮੁੰਡਿਆਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ, ਇਹਦੇ ਨਾਲ ਕਿਹਾ ਜਾਂਦਾ ਕਿ ਇਹਦੀ ਭੂਆ ਦਾ ਮੁੰਡਾ ਸੀਗਾ।
ਹੂੰ। ਕਤਲ।
ਹਸਿਆ ਹਿਸਾਰ ਅਤੇ ਮੁੰਬਈ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਨਾਲ ਇਹ ਜਿਹੜੀ ਸਾਰੀ ਗੁੱਥੀ ਹੈਗੀ ਇਹ ਸੁਲਝਾਈ ਗਈ ਹੈ।
ਇਹ ਸੁਲਝੀ ਹੈ ਜੀ।
ਪੰਜ ਲੱਖ ਰੁਪਈਏ ਦੇ ਬਦਲੇ ਬੰਬੇ ਦੇ ਵਿੱਚ ਇਹ ਕਤਲ ਕੀਤਾ ਗਿਆ।
ਹੂੰ।
ਤੁਸੀਂ ਦੇਖੋ ਕਿ ਬੰਦੇ ਦੀ ਜਾਨ ਦੀ ਕੀਮਤ ਕੀ ਹੈਗੀ।
ਹਾਂਜੀ।
ਲੋਕ ਇੱਕ ਦੂਜੇ ਨੂੰ ਮਰਵਾਉਣ ਦੇ ਵਾਸਤੇ ਸਿਰਫ ਪੰਜ ਲੱਖ ਰੁਪਈਏ ਦੇ ਵਿੱਚ ਉਹ ਲੇਡੀਜ਼ ਦਾ ਕਤਲ ਕਰਵਾ ਦਿੱਤਾ ਗਿਆ।
ਹਾਂਜੀ।
ਅਤੇ ਜਿਹੜੇ ਇਹੋ ਜਿਹੇ ਅਨਪੜ੍ਹ ਲੋਕ ਨੇਗੇ ਜਿਨ੍ਹਾਂ ਨੂੰ ਸਿਰਫ ਵਿਊ ਚਾਹੀਦੇ ਨੇ, ਪੈਸਾ ਚਾਹੀਦਾ ਅਤੇ ਵੱਧ ਤੋਂ ਵੱਧ ਸਮਾਂ ਇਹ ਲੋਕ, ਇਹੋ ਜਿਹੇ ਲੋਕ ਸੋਸ਼ਲ ਮੀਡੀਆ ਦੇ ਵਿੱਚ ਲੋਕਾਂ ਦੀਆਂ ਅੱਖਾਂ ਦੇ ਵਿੱਚ ਵੱਜਦੇ ਰਹਿਣਾ ਚਾਹੁੰਦੇ ਨੇ, ਤਾਂ ਕਰਕੇ ਇਹੋ ਜਿਹੀਆਂ ਘਟਨਾਵਾਂ ਸਮਾਜ ਦੇ ਵਿੱਚ ਹੁਣ ਵਾਪਰ ਰਹੀਆਂ ਨੇ ਅਤੇ ਇਹ ਵੀ ਉਹਨਾਂ ਦੇ ਵਿੱਚੋਂ ਇੱਕ ਹੈ।
ਹਾਂਜੀ। ਹੂੰ। ਹਾਂਜੀ। ਹਾਂ, ਮੈਂ ਤਾਂ ਇਹੀ ਉਮੀਦ ਕਰਦਾ ਵੀ ਹੋਰ ਬਹੁਤ ਚੰਗੇ ਲੋਕ ਆ ਸੋਸ਼ਲ ਮੀਡੀਆ ਤੇ, ਤੁਸੀਂ ਉਹਨਾਂ ਨੂੰ ਫੋਲੋ ਕਰੋ, ਜਿਹੜਾ ਕੁਝ ਤੁਹਾਨੂੰ ਦੇ ਕੇ ਜਾਣਗੇ, ਜਿਨ੍ਹਾਂ ਤੋਂ ਤੁਸੀਂ ਕੁਝ ਸਿੱਖੋਗੇ।
ਜੀ। ਹਾਂਜੀ। ਜੀ ਜੀ।
ਤੇ ਅਗਲੀ ਗੱਲ ਮੱਖਾ ਜੀ।
ਹਾਂਜੀ ਹਾਂਜੀ।
ਹਾਂ, ਮਲ ਜਿਹੜਾ ਆਪਣੇ ਹੁਣ ਨਵਾਂ ਲੁਧਿਆਣੇ ਦੇ ਕੋਲ ਇੱਕ ਸਮਾਰਟ ਸਿਟੀ ਬਣਾਉਣ ਦੀ ਗੱਲ ਚੱਲ ਰਹੀ ਹੈ, ਜਿਹਦੇ ਲਈ ਚੌਵੀ ਹਜ਼ਾਰ ਤਿੰਨ ਸੌ ਇਕਾਹਠ ਲਗਭਗ ਕਿੱਲੇ ਜ਼ਮੀਨ ਆ ਜਿਹੜੀ ਉਹ ਅਕਵਾਇਰ ਕਰਨ ਲਈ ਸਰਕਾਰ ਸੋਚ ਰਹੀ ਹੈ, ਲਗਭਗ ਨੌ ਦਸ ਪਿੰਡਾਂ ਦੀ ਉਹ ਜ਼ਮੀਨ ਆ।
ਜੀ।
ਤੇ ਲੋਕਾਂ ਵੱਲੋਂ ਵੀ ਉਹਦਾ ਵਿਰੋਧ ਹੋ ਰਿਹਾ, ਵਿਰੋਧ ਕਰਨਾ ਬਣਦਾ ਵੀ ਹੈ ਕਿਉਂਕਿ ਜ਼ਮੀਨ ਸਭ ਤੋਂ ਪਿਆਰੀ ਚੀਜ਼ ਹੁੰਦੀ ਹੈ ਇਨਸਾਨ ਨੂੰ।
ਜੀ।
ਤਾਂ ਕੀ ਇਹ ਕਾਰਨ ਆ, ਕਾਹਤੋਂ ਇੰਨੀ ਲੋੜ ਪੈ ਗਈ ਵੀ ਉੱਥੇ ਇੱਕ ਸਮਾਰਟ ਸਿਟੀ ਬਣਾਈ ਜਾਵੇ? ਕਿਉਂਕਿ ਚੌਵੀ ਹਜ਼ਾਰ ਰਕਬਾ ਬਹੁਤ ਹੁੰਦਾ ਹੈ, ਇੱਕ ਉਪਜਾਊ ਧਰਤੀ ਦਾ ਇੰਨਾ ਰਕਬਾ ਆਪਾਂ ਰੋਕਾਂਗੇ ਤਾਂ ਆਉਣ ਵਾਲੇ ਸਮੇਂ 'ਚ ਕਿਤੇ ਨਾ ਕਿਤੇ ਇਹ ਆਪਣੀ ਬਰਬਾਦੀ ਦੀ ਨਿਸ਼ਾਨੀ ਹੈ ਜੀ।
ਇਹਦੇ ਦੇਖੋ ਪ੍ਰਦੀਪ ਜੀ, ਦੋਨੇ ਪੱਖ ਨੇਗੇ।
ਹਾਂਜੀ।
ਇੰਡੀਆ ਆਪਦੇ ਆਪ ਦੇ ਵਿੱਚ ਇੱਕ ਓਵਰ ਪਾਪੂਲੇਟਡ ਕੰਟਰੀ ਹੈ।
ਕੰਟਰੀ।
ਲਗਭਗ ਡੇਢ ਕੁ ਸੌ ਕਰੋੜ ਮਨੁੱਖ ਭਾਰਤ ਦੇ ਵਿੱਚ ਰਹਿੰਦੇ ਹੈਗੇ ਅਤੇ ਜਿਹੜੇ ਇਹਦੇ ਵੱਡੇ ਸ਼ਹਿਰ ਨੇ, ਬੇਸ਼ੱਕ ਬੰਬੇ ਹੋ ਗਿਆ, ਚੇਨਈ ਹੋ ਗਿਆ, ਦਿੱਲੀ ਹੋ ਗਿਆ, ਲੁਧਿਆਣਾ ਵੀ ਉਹਨਾਂ ਦੇ ਵਿੱਚੋਂ ਹੀ ਆਉਂਦਾ ਕਿ ਜਿਨ੍ਹਾਂ ਦੀ ਪਾਪੂਲੇਸ਼ਨ ਹੁਣ ਓਵਰ ਓਵਰ ਹੋ ਚੁੱਕੀ ਹੈਗੀ, ਹੈ ਨਾ।
ਹਾਂਜੀ। ਹਾਂਜੀ। ਉਹ ਹੋ ਚੁੱਕੀ ਹੈ।
ਅਤੇ ਪਿਛਲੇ ਸਮਿਆਂ ਦੇ ਵਿੱਚ ਜਿਹੜੀ ਜਦੋਂ ਨੀਤੀ ਆਯੋਗ ਦੀਆਂ ਮੀਟਿੰਗਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੁਛ ਕੁ ਸੁਝਾਅ ਲਏ ਜਾਂਦੇ ਨੇ।
ਹਾਂਜੀ।
ਉਹਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਇੱਕ ਸੁਝਾਅ ਸੀ ਕਿ ਨਵੇਂ ਸ਼ਹਿਰਾਂ ਨੂੰ ਬਣਾਇਆ ਜਾਵੇ।
ਹੂੰ। ਹਾਂਜੀ।
ਜਿਵੇਂ ਹੁਣ ਦਿੱਲੀ ਦੇ ਨਾਲ ਅਸੀਂ ਦੇਖਦੇ ਹਾਂ ਇੱਕ ਰਿਲਾਇੰਸ ਸਿਟੀ ਬਣੀ ਆ, ਉਹ ਵੀ ਲਗਭਗ ਚੌਵੀ ਪੱਚੀ ਹਜ਼ਾਰ ਕਿੱਲੇ ਦੇ ਵਿੱਚ ਆ, ਬੜੀ ਐਡਵਾਂਸ ਹੈਗੀ, ਹੈ ਨਾ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਅਤੇ ਇੱਕ ਬੰਬੇ ਦੇ ਵਿੱਚ ਸਹਾਰਾ ਸਿਟੀ ਹੈ।
ਹਾਂਜੀ ਹਾਂਜੀ ਹਾਂਜੀ।
ਉਸੇ ਤਾਂ ਉਹਦੇ ਤਰਜ਼ ਦੇ ਉੱਪਰ, ਕਿਉਂਕਿ ਇਹ ਇੰਡਸਟਰੀਅਲ ਏਰੀਆ ਹੈਗਾ ਲੁਧਿਆਣਾ, ਵੱਡੀ ਮਾਤਰਾ ਦੇ ਵਿੱਚ ਇੰਡਸਟਰੀ ਹੈ ਅਤੇ ਪਾਪੂਲੇਸ਼ਨ ਬਹੁਤ ਜ਼ਿਆਦਾ ਹੈ।
ਲੁਧਿਆਣਾ, ਹਾਂਜੀ।
ਅਦਰ ਸਟੇਟ ਦੇ ਵਿੱਚੋਂ ਵੀ ਲੋਕ ਆ ਕੇ ਇੱਥੇ ਕੰਮ ਕਰਦੇ ਨੇ।
ਕਰਦੇ ਨੇ।
ਸਾਈਕਲ ਦੀ ਵੱਡੀ ਇੰਡਸਟਰੀ ਹੈ, ਹੌਜਰੀ ਦੀ ਵੱਡੀ ਇੰਡਸਟਰੀ ਹੈਗੀ। ਤਾਂ ਕਰਕੇ ਜਿਹੜਾ ਸਰਕਾਰਾਂ ਨੇ ਸੁਝਾਅ ਦਿੱਤਾ ਸੀ ਕਿ ਇੱਕ ਨਵਾਂ ਸ਼ਹਿਰ ਇੱਥੇ ਵਸਾਇਆ ਜਾਵੇ।
ਹੂੰ।
ਜਦੋਂ ਅਸੀਂ ਮੁੱਲਾਂਪੁਰ ਦਾਖਾ ਵਾਲੇ ਰੋਡ 'ਤੇ ਜਗਰਾਉਂ ਨੂੰ ਜਾਂਦੇ ਹਾਂ ਸ਼ਾਇਦ, ਉੱਥੇ ਇਹਦੀ ਲੋਕੇਸ਼ਨ ਹੈ, ਚੌਵੀ ਪੱਚੀ ਹਜ਼ਾਰ ਕਿੱਲਾ ਅਕਵਾਇਰ ਕਰਨ ਦੀ ਜਿਹੜੀ ਵਿਉਂਤਬੰਦੀ ਬਣਾਈ ਗਈ ਹੈ।
ਹੂੰ। ਹੂੰ। ਹਾਂਜੀ।
ਪਰ ਇਹਦੇ ਨਾਲ ਜਿਹੜਾ ਇਹਦਾ ਸਾਈਡ ਇਫੈਕਟ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੀ ਲੁਧਿਆਣੇ ਦੀ ਜ਼ਮੀਨ ਆ, ਉਹ ਪੂਰੀ ਦੁਨੀਆ ਦੇ ਵਿੱਚ ਪਰ ਹੈਕਟੇਅਰ ਦੇ ਹਿਸਾਬ ਦੇ ਨਾਲ ਸਭ ਤੋਂ ਵੱਧ ਉਪਜਾਊ ਹੈ, ਸਭ ਤੋਂ ਵੱਧ ਕਣਕ ਪੈਦਾ ਕਰਦੀ ਹੈ ਪਰ ਹੈਕਟੇਅਰ ਦੇ ਹਿਸਾਬ ਨਾਲ।
ਹਾਂਜੀ। ਕਰਦੀ ਹੈ।
ਜਦੋਂ ਤੁਸੀਂ ਇੰਨੀ ਜ਼ਿਆਦਾ ਉਪਜਾਊ ਜ਼ਮੀਨ ਨੂੰ ਉਜਾੜ ਕੇ ਉੱਥੇ ਇੱਕ ਸ਼ਹਿਰ ਬਣਾਉਂਗੇ, ਤਾਂ ਓਬਵੀਅਸ ਜਿਹੀ ਗੱਲ ਹੈ ਕਿ ਜਿਹੜੇ ਕਿਸਾਨ ਨੇ, ਕਿਸਾਨ ਯੂਨੀਅਨਾਂ ਨੇ ਅਤੇ ਜਿਹੜੀਆਂ ਓਪੋਜੀਸ਼ਨ ਪਾਰਟੀਆਂ ਨੇ, ਇਹ ਗੱਲ ਦਾ ਵਿਰੋਧ ਕਰਨਗੀਆਂ।
ਧਰਤੀ, ਹਾਂਜੀ। ਹੂੰ।
ਹੋਰ ਕਿਤੇ ਮੈਨੂੰ ਲੱਗਦਾ ਕਿ ਇਹੋ ਜਿਹਾ ਸ਼ਹਿਰ ਪਰ ਇਹ ਹੁੰਦਾ ਕਿ ਜਿੱਥੇ ਜ਼ਿਆਦਾ ਹੁਣ ਜਿਵੇਂ ਲੁਧਿਆਣਾ ਐਡਵਾਂਸ ਹੈ, ਤਾਂ ਲੁਧਿਆਣੇ ਦੇ ਨਾਲ ਲੁਧਿਆਣੇ ਦੀ ਬੁੱਕਲ ਦੇ ਵਿੱਚ ਹੀ ਸ਼ਹਿਰ ਬਣਾਉਣ ਦੀ ਵਿਉਂਤਬੰਦੀ ਹੋਊਗੀ, ਕਿਉਂਕਿ ਹੁਣ ਚੰਡੀਗੜ੍ਹ ਦੇ ਨਾਲ ਨਿਊ ਚੰਡੀਗੜ੍ਹ ਬਣਾਇਆ ਗਿਆ ਹੈ ਨਾ, ਪੰਚਕੂਲੇ ਦੇ ਨਾਲ ਵੀ ਮਤਲਬ ਕਿ ਸ਼ਹਿਰ ਬਣਾਏ ਜਾ ਰਹੇ ਨੇ ਚੰਡੀਗੜ੍ਹ ਦੇ ਏਰੀਏ ਦੇ ਵਿੱਚ।
ਇਹ ਹੋ ਸਕਦਾ ਸੀ ਜਿੱਥੇ ਜ਼ਮੀਨ। ਹਾਂਜੀ ਹਾਂਜੀ ਹੂੰ ਹਾਂਜੀ
ਦੇਖੋ, ਸ਼ਹਿਰ ਤਾਂ ਹੁਣ ਸਾਨੂੰ ਨਵੇਂ ਕ੍ਰੀਏਟ ਕਰਨੇ ਪੈਣਗੇ। ਜਿਹੜੇ ਪੁਰਾਣੇ ਸ਼ਹਿਰ ਨੇ ਉਹ ਬਹੁਤ ਜ਼ਿਆਦਾ ਓਵਰ ਕਰਾਊਡਡ ਹੋ ਗਏ, ਬਹੁਤ ਜ਼ਿਆਦਾ ਪਾਪੂਲੇਸ਼ਨ ਹੋ ਗਈ, ਬਹੁਤ ਜ਼ਿਆਦਾ ਸਮੱਸਿਆਵਾਂ ਆਉਣ ਲੱਗ ਗਈਆਂ, ਲਾਅ ਐਂਡ ਆਰਡਰ ਦੀਆਂ ਸਮੱਸਿਆਵਾਂ, ਟਰੈਫਿਕ ਦੀਆਂ ਸਮੱਸਿਆਵਾਂ ਆਉਣ ਲੱਗ ਗਈਆਂ। ਪਰ ਮੈਨੂੰ ਲੱਗਦਾ ਕਿ ਇਹਦੇ ਵਿੱਚ ਵਿਚਾਲੇ ਵਾਲਾ ਕੋਈ ਰਸਤਾ ਕੱਢਿਆ ਜਾਵੇ ਤਾਂ ਵਧੀਆ ਗਾ।
ਕੱਢਿਆ ਜਾ ਸਕਦਾ ਸੀਗਾ ਤਾਂ ਤਾਂ ਜੋ ਹਾਂ
ਹਾਂ, ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ, ਮੈਨੂੰ ਲੱਗਦਾ ਕਿ ਇੱਕ ਵੱਡਾ ਸੰਘਰਸ਼ ਹੋਊਗਾ ਇਹ ਦੋਨੇ।
ਹਾਂ ਸੰਘਰਸ਼ ਕਰਨਾ ਬਣਦਾ ਵੀ ਹੈ, ਕਿਉਂਕਿ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਸੋਚਣਾ ਚਾਹੀਦਾ, ਕਿਉਂਕਿ ਜਦੋਂ ਕਿਸੇ ਕੋਲੋਂ ਆਪਦਾ ਕਿੱਤਾ ਹੀ ਚੱਲ ਜੇ ਤਾਂ ਉਸ ਤੋਂ ਬਾਅਦ ਇਨਸਾਨ ਵੀ ਇੱਕ ਤਰ੍ਹਾਂ ਦਾ ਜਿਉਣ ਲਾਇਕ ਨਹੀਂ।
ਮੈਨੂੰ ਲੱਗਦਾ ਸਰਕਾਰ ਨੇ ਤਾਂ ਅੱਗੇ ਦੀ ਅੱਗੇ ਰਿਲਾਇੰਸ ਵਰਗੇ ਅਡਾਨੀ ਅੰਬਾਨੀਆਂ ਨੂੰ ਠੇਕਾ ਦੇਣ ਦੇਣਾ, ਉਹਨਾਂ ਨੇ ਇਹ ਸਾਰਾ ਸ਼ਹਿਰ ਵਸਾਉਣਾ ਜੀ।
ਹਾਂਜੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਪਿਛਲੇ ਦਿਨਾਂ 'ਚ ਮੀਟਿੰਗ ਹੋਈ ਹੈ, ਨੀਤੀ ਆਯੋਗ ਮੀਟਿੰਗ, ਜਿੱਥੇ ਪ੍ਰਧਾਨ ਮੰਤਰੀ ਨੇ ਸਾਰੀਆਂ ਸਟੇਟਸ ਦੇ ਮੁੱਖ ਮੰਤਰੀ ਨੂੰ ਸੱਦਿਆ ਸੀ, ਭਗਵੰਤ ਸਿੰਘ ਮਾਨ ਵੀ ਗਏ ਸੀ ਉੱਥੇ। ਤੇ ਕੀ ਲੱਗਦਾ ਵੀ ਉਹ ਪੰਜਾਬ ਦੇ ਮੁੱਦੇ ਉੱਥੇ ਰੱਖ ਪਾਏ ਆ, ਕੀ ਸਾਰੀ ਵਾਰਤਾਲਾਪ ਹੋਈ, ਜਾਂ ਖਾਲੀ ਹੱਥੀ ਪੰਜਾਬ ਨੂੰ ਮੁੜ ਕੇ ਆਏ ਆ ਜੀ?
ਦੇਖੋ, ਜਿਹੜੀ ਨੀਤੀ ਆਯੋਗ ਦੀ ਮੀਟਿੰਗ ਹੁੰਦੀ ਹੈ, ਕੇਂਦਰ ਸਰਕਾਰ, ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਜਾਂ ਜਿੰਨੇ ਵੀ ਉੱਥੇ ਅਫੀਸ਼ੀਅਲਸ ਵੱਡੇ ਅਫਸਰ ਹੁੰਦੇ ਨੇ ਉਹ ਮੌਜੂਦ ਹੁੰਦੇ ਨੇ ਅਤੇ ਸਾਰੇ ਰਾਜਾਂ ਦੇ ਮੁੱਖ ਮੰਤਰੀ ਅਤੇ ਉਹਨਾਂ ਦੇ ਸਲਾਹਕਾਰ ਉੱਥੇ ਹੁੰਦੇ ਨੇਗੇ।
ਹਾਂਜੀ ਹਾਂਜੀ
ਇਹਦੇ ਵਿੱਚ ਪੂਰੇ ਦੇਸ਼ ਦੀਆਂ ਜਿਹੜੀਆਂ ਨੀਤੀਆਂ ਨੇ ਰਾਜ ਵਾਈਜ਼, ਉਹਦੇ ਉੱਪਰ ਵਿਚਾਰ ਚਰਚਾ ਕੀਤੀ ਜਾਂਦੀ ਹੈ ਕਿ ਕਿਵੇਂ ਜਿਹੜਾ ਲੋਕਾਂ ਦਾ ਜੀਵਨ ਪੱਧਰ ਉੱਪਰ ਚੁੱਕਿਆ ਜਾ ਸਕੇ। ਜਿਹੜੇ ਪਛੜੇ ਰਾਜ ਨੇ ਉਹਨਾਂ ਵਾਸਤੇ ਅੱਡ ਤਰ੍ਹਾਂ ਦੇ ਸੁਝਾਅ ਹੁੰਦੇ ਨੇ, ਜਿਹੜੇ ਐਡਵਾਂਸ ਰਾਜ ਨੇ ਜਿਨ੍ਹਾਂ ਦਾ ਮਤਲਬ ਪਰ ਕੈਪੀਟਾ ਇਨਕਮ ਜ਼ਿਆਦਾ ਆ, ਉਹਨਾਂ ਵਾਸਤੇ ਅਲੱਗ ਤਰ੍ਹਾਂ ਦੀਆਂ ਨੀਤੀਆਂ ਬਣਾਈਆਂ ਜਾਂਦੀਆਂ ਨੇਗੀਆਂ।
ਠੀਕ ਹੈ। ਹਾਂਜੀ। ਹੂੰ ਹਾਂਜੀ
ਇੰਡਸਟਰੀ ਨੂੰ ਲੈ ਕੇ ਲਾ ਹਰ ਇੱਕ ਤਰ੍ਹਾਂ, ਬੇਸ਼ੱਕ ਖੇਡਾਂ ਦਾ ਹੋ ਗਿਆ। ਪ੍ਰਧਾਨ ਮੰਤਰੀ ਮੋਦੀ ਨੇ ਸਾਰੇ ਮੁੱਖ ਮੰਤਰੀਆਂ ਨੂੰ ਸੰਬੋਧਿਤ ਹੁੰਦਿਆਂ ਇਹ ਗੱਲ ਕਹੀ ਕਿ ਸਾਨੂੰ ਭਾਰਤੀ ਕ੍ਰਿਕਟ ਟੀਮ ਦੇ ਵਾਂਗੂ ਕੰਮ ਕਰਨਾ ਚਾਹੀਦਾ ਤਾਂ ਜੋ ਅਸੀਂ ਜਿਹੜਾ ਭਾਰਤ ਨੂੰ ਇੱਕ ਨਵੇਂ ਮੁਕਾਮ ਦੇ ਉੱਪਰ ਲੈ ਕੇ ਜਾ ਸਕੀਏ।
ਹਾਂਜੀ ਤੇ ਲਿਆ ਸਕੇ।
ਉੱਥੇ ਸਰਦਾਰ ਭਗਵੰਤ ਸਿੰਘ ਮਾਨ ਵੀ ਮੌਜੂਦ ਰਹੇ ਅਤੇ ਜਿਹੜੀ ਉਹਨਾਂ ਦੀ ਫੋਟੋ ਬਾਹਰ ਨਿਕਲ ਕੇ ਆਈ ਉਹਦੇ ਉੱਪਰ ਬਹੁਤ ਚਰਚਾ ਹੋਈ, ਬੜੇ ਤਰ੍ਹਾਂ ਦੇ ਮੀਮ ਬਣੇ।
ਹਾਂਜੀ।
ਜਦੋਂ ਉਹ ਦੂਜੇ ਮੁੱਖ ਮੰਤਰੀ ਸਿੱਧੇ ਖੜ੍ਹੇ ਸੀ, ਉਹ ਜ਼ਿਆਦਾ ਝੁਕੇ ਹੋਏ ਸੀ, ਤਾਂ ਕਈਆਂ ਨੇ ਲਾਇਆ ਕਿ ਦਬਦਾ ਕਿੱਥੇ ਹੈ, ਫਿਰ ਕਈਆਂ ਨੇ ਮਤਲਬ ਕਿ ਲਾਇਆ ਕਿ ਜਦੋਂ ਗੁੱਟ ਫੜਿਆ, ਗੁੱਟ ਕੌਣ ਫੜ ਲੂ, ਹੈ ਨਾ, ਅਰਜਨ ਦੇ ਗਾਣੇ ਦਾ।
ਹਾਂ ਹਾਂਜੀ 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 ਹਾਂਜੀ
ਪਰ ਦੇਖੋ, ਜੇ ਉਹ ਬੀ ਬੀ ਐਮ ਬੀ ਵਾਲਾ ਮੁੱਦਾ ਉੱਥੇ ਚੱਕ ਸਕੇ, ਹੈ ਨਾ, ਕਿ ਸਾਡੇ ਪਾਣੀਆਂ ਦੇ ਉੱਪਰ ਡਾਕਾ ਕੇਂਦਰ ਕਿਉਂ ਮਾਰ ਰਿਹਾ, ਸਾਡਾ ਬਣਦਾ ਸਾਨੂੰ ਹੱਕ ਦਿੱਤਾ ਜਾਵੇ।
ਹਾਂਜੀ ਮਾਰ ਰਹੀ ਹੈ।
ਪਰ ਮੈਨੂੰ ਲੱਗਦਾ ਨਹੀਂ ਕਿ ਜਦੋਂ ਭਗਵੰਤ, ਜਿਵੇਂ ਆਪਾਂ ਕਹਿੰਦੇ ਨੇ, ਜਦੋਂ ਵੱਡਾ ਬੰਦਾ ਆ ਜਾਂਦਾ ਮੂਹਰੇ ਉਹਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ। ਮੋਦੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਕਿ ਬੋਲਡ ਕਰੈਕਟਰ ਦਾ ਬੰਦਾ ਅਤੇ ਇਹ ਸਾਰੇ ਕਰਜ਼ੇ 'ਤੇ ਚੱਲਦੇ ਹੈਗੇ ਅਤੇ ਉਹ ਮ ਇੱਕ ਦਬਕਾ ਮਾਰਦਾ ਅਤੇ ਸਾਰੇ ਚੁੱਪ ਕਰ ਜਾਂਦੇ।
ਹਾਂ ਹਾਂ
ਮੈਨੂੰ ਲੱਗਦਾ ਨਹੀਂ ਕਿ ਮੋਦੀ ਦੇ ਸਾਹਮਣੇ ਇਹਨਾਂ ਨੇ punjab ਵਾਲਾ ਮੁੱਦਾ ਚੱਕਿਆ ਹੋਊਗਾ।
ਕੋਈ ਵੀ ਖੜੀ ਚੱਕਿਆ ਹੋਊ।
ਤੇ ਆਪਣੀ ਅਗਲੀ ਗੱਲ ਜੋ ਕਿ ਇੱਕ ਦੁਖਦਾਈ ਖਬਰ ਵੀ ਹੈ, ਜੇ ਆਪਾਂ ਗੱਲ ਕਰੀਏ ਫਿਲਮੀ ਜਗਤ ਦੀ ਤੇ ਉਸ ਤੋਂ ਬਾਅਦ ਸਾਹਿਤ ਜਗਤ ਦੀ, ਕਿਉਂਕਿ ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਜਿਹੜੇ ਆਪਣੇ ਇੱਧਰਲੇ ਪੰਜਾਬ 'ਚ ਵੀ ਬਹੁਤ ਮਸ਼ਹੂਰ ਰਹੇ ਆ ਉਹ ਤਜਲਮ ਕਲੀਮ ਜੀ, ਜਿਨ੍ਹਾਂ ਤਜੱਮਲ ਕਲੀਮ ਜੀ, ਕਮਾਲ ਕਰਦੇ ਹੋ ਬਾਦਸ਼ਾਹ ਯਾਰ ਕਲੀਮਾ, ਤਾਂ ਉਹਨਾਂ ਦੀਆਂ ਕਿਤਾਬਾਂ ਸੀ।
ਜੀ। ਤਜੱਮਲ ਕਲੀਮ, ਹਾਂ। ਹੂੰ।
ਉਸ ਤੋਂ ਬਾਅਦ ਫਿਲਮੀ ਐਕਟਰ ਮੁਕੁਲ ਦੇਵ, ਉਹ ਅਕਾਲ ਚਲਾਣਾ ਕਰ ਗਏ ਨੇ ਤੇ ਜਿਹਦੇ ਨਾਲ ਕਿਤੇ ਨਾ ਕਿਤੇ ਸਾਰੇ ਫਿਲਮੀ ਜਗਤ ਅਤੇ ਸਾਹਿਤਕਾਰ ਜਗਤ ਦੇ ਵਿੱਚ ਸੋਗ ਦਾ ਮਾਹੌਲ ਆ ਤੇ ਖਾਸ ਕਰਕੇ ਕਲੀਮ ਸਾਹਿਬ ਦੇ ਜਾਣ ਦਾ ਜ਼ਿਆਦਾ ਦੁੱਖ ਦੁਨੀਆ ਮਨਾ ਰਹੀ ਹੈ ਜੀ।
ਦੇਖੋ, ਆਪਾਂ ਇਹਨੂੰ ਨਾ ਮਤਲਬ ਕਿ ਸਿਲਸਿਲੇਵਾਰੀ ਕਰ ਦਈਏ ਕਿ ਬਹੁਤ ਸਾਰੇ ਜਿਹੜੇ, ਜਿਵੇਂ ਹੁਣ ਤੁਸੀਂ ਤਜੱਮਲ ਕਲੀਮ ਦਾ ਨਾਂ ਲੈਤਾ, ਮੁਕੁਲ ਦੇਵ ਦਾ ਨਾਂ ਲੈਤਾ, ਇੱਕ ਨਾਂ ਛੱਡਤਾ ਰਤਨ ਸਿੰਘ ਜੱਗੀ ਦਾ, ਡਾਕਟਰ ਰਤਨ ਸਿੰਘ ਜੱਗੀ, ਜਿਹੜੇ ਮਤਲਬ ਕਿ ਪੰਜਾਬੀ ਦਾ ਬਾਬਾ ਬੋਹੜ ਉਹਨੂੰ ਕਹਿ ਸਕਦੇ ਹਾਂ।
ਹਾਂਜੀ, ਸਹੀ ਜੱਗੀ, ਸੌਰੀ, ਬੋਰਡ ਕਹਿ
ਗੁਰੂ ਗ੍ਰੰਥ ਸਾਹਿਬ ਦੇ ਉੱਪਰ ਉਹਨਾਂ ਦਾ ਗੁਰਬਾਣੀ ਦੇ ਉੱਪਰ ਜਿੰਨਾ ਰਿਸਰਚ ਵਰਕ ਸੀ, ਉਹਨਾਂ ਨੇ ਲਗਭਗ ਸੱਠ ਸਾਲ ਦੇ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਿੱਖ ਧਰਮ ਤੋਂ, ਭਾਸ਼ਾ ਤੋਂ ਲੈ ਕੇ ਕੀ ਉਹਨਾਂ ਨੇ ਕੰਮ ਨਹੀਂ ਕੀਤਾ।
ਕੀਤਾ
ਕਿਉਂਕਿ ਮੈਂ ਉਹਨਾਂ ਬਾਰੇ ਜਾਣਿਆ, ਉਹਨਾਂ ਬਾਰੇ ਸੁਣਿਆ, ਉਹਨਾਂ ਦਾ ਕੰਮ ਹੀ ਇਹ ਸੀ ਕਿ ਦਿਨ ਰਾਤ ਉਹਨਾਂ ਨੇ ਬਸ ਮਤਲਬ ਕਿ ਖੋਜ ਕਰਨੀ।
ਖੋਜ ਕਰ
ਉਹਨਾਂ ਨੂੰ ਭਾਰਤ ਸਰਕਾਰ ਨੇ, ਸ਼ਾਇਦ ਮੈਂ ਨਾਂ ਭੁੱਲ ਗਿਆ, ਪਦਮ ਸ਼੍ਰੀ ਦੇ ਨਾਲ ਵੀ ਸਨਮਾਨਿਤ ਕੀਤਾ।
ਪਦਮ ਸ਼੍ਰੀ,
ਰਤਨ ਸਿੰਘ ਜੱਗੀ ਜੀ ਇਸ ਹਫ਼ਤੇ ਚੱਲ ਬਸੇ, ਹੈ ਨਾ।
ਹਾਂਜੀ,
ਪੰਜਾਬੀ ਸਾਹਿਤ ਜਗਤ ਵਾਸਤੇ ਇਸ ਤੋਂ ਵੱਡਾ ਘਾਟਾ ਕੋਈ ਨਹੀਂ ਹੋ ਸਕਦਾ। ਫਿਰ ਤਜੱਮਲ ਕਲੀਮ, ਕਮਾਲ ਕਰਦੇ ਹੋ ਬਾਦਸ਼ਾਹੋ, ਮਰਨ ਤੋਂ ਡਰਦੇ ਹੋ ਬਾਦਸ਼ਾਹੋ, ਕਿਸੇ ਨੂੰ ਮਾਰਨ ਦਾ ਸੋਚਦੇ ਹੋ, ਕਿਸੇ ਤੇ ਮਰਦੇ ਹੋ ਬਾਦਸ਼ਾਹੋ।
ਬਾਦਸ਼ਾਹ ਤੇ ਤੇ ਬਾਦਸ਼ਾਹ
ਪੂਰੀ ਦੁਨੀਆ ਦੇ ਵਿੱਚ ਪੰਜਾਬੀ ਭਾਸ਼ਾ ਦਾ ਜਿਹੜਾ ਗਜ਼ਲ ਦਾ ਇੰਨਾ ਪਿਆ ਪਿਆਰਾ ਸ਼ਾਇਰ, ਜਿਸ ਨੇ ਕਮਾਲ ਦੀਆਂ ਗਜ਼ਲਾਂ ਲਿਖੀਆਂ, ਜੋ ਹੁਣ ਮਤਲਬ ਕਿ ਪਿਛਲੇ ਲੰਮੇ ਸਮੇਂ ਤੋਂ ਬਿਮਾਰੀ ਦੇ ਨਾਲ ਜੂਝ ਰਿਹਾ ਸੀਗਾ ਅਤੇ ਆਰਥਿਕ ਸੰਕਟ ਦੇ ਦੇ ਨਾਲ ਵੀ ਜੂਝ ਰਿਹਾ ਸੀਗਾ, ਉਹ ਵੀ ਹੁਣ ਇਹ ਹਫ਼ਤੇ ਪਿਛਲੇ ਦਿਨੀ ਚੱਲ ਵਸੇ।
ਹੂੰ ਠੀਕ ਤੇ ਜੂਝ ਰਿਹਾ। ਹੂੰ
ਪੰਜਾਬ, ਲਹਿੰਦੇ ਪੰਜਾਬ ਅਤੇ ਚੜ੍ਹਦੇ ਪੰਜਾਬ ਵਾਸਤੇ ਜਾਂ ਜਿੰਨੀ ਦੁਨੀਆ ਦੇ ਵਿੱਚ ਗਜ਼ਲ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹਨਾਂ ਵਾਸਤੇ ਵੱਡਾ ਘਾਟਾ।
ਹਾਂਜੀ,
ਅਤੇ ਹੁਣ ਮੁਕੁਲ ਦੇਵ, ਜਿਨ੍ਹਾਂ ਨੇ ਸਨ ਆਫ ਸਰਦਾਰ ਕੀਤੀ, ਉੱਨੀ ਸੌ ਸਤਾਨਵੇਂ ਦੇ ਵਿੱਚ ਉਹਨਾਂ ਨੇ ਆਪਣੇ ਫਿਲਮੀ ਕੈਰੀਅਰ ਦਾ ਸ਼ੁਰੂਆਤ ਕੀਤੀ।
ਹੂੰ
ਰਾਹੁਲ ਦੇਵ ਦਾ ਤੁਸੀਂ ਨਾਂ ਸੁਣਿਆ ਹੋਣਾ, ਉਹਨਾਂ ਦੇ ਭਰਾ ਸੀਗੇ ਅਤੇ ਇੱਕ ਬੇਟੀ ਨੂੰ ਪਿੱਛੇ ਛੱਡ ਕੇ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਫਿਲਮ ਜਗਤ ਦਾ ਇਹ ਵੱਡਾ ਸਿਤਾਰਾ, ਬੜੀ ਕਮਾਲ ਦੀ ਐਕਟਿੰਗ ਸੀਗੀ ਅਸੀਂ।
ਹਾਂਜੀ, ਹੂੰ ਬਾਲੀਵੁੱਡ, ਪੰਜਾਬੀ ਮੂਵੀਜ਼ ਵੀ ਬਹੁਤ ਸਭ।
ਹਾਂ, ਪੂਰੇ ਦਾ ਪੂਰਾ ਬਾਲੀਵੁੱਡ ਬਾਲੀਵੁੱਡ ਦੇ ਉਹ ਐਕਟਰ ਜਿਹੜੇ ਮਨੋਜ ਬਾਜਪਾਈ ਵਰਗੇ, ਜਿਹੜੇ ਐਕਟਿੰਗ ਦੀ ਫਰਮ ਨੂੰ ਸਮਝਦੇ ਨੇ, ਉਹਨਾਂ ਨੇ ਇਹਦੇ ਉੱਪਰ ਦੁੱਖ ਜ਼ਾਹਰ ਕੀਤਾ ਹੈਗਾ।
ਹਾਂ, ਹੂੰ ਲਾਸਟ ਗੱਲ ਤੇ ਲਾਸਟ ਸਵਾਲ, ਦਲਜੀਤ ਵਾਲੀ ਗੱਲ ਕਿਤੇ ਨਾ ਕਿਤੇ ਇੱਥੇ ਸਾਬਤ ਹੁੰਦੀ ਹੈ ਵੀ ਪੰਜਾਬੀ ਆ ਗਏ ਹੋਏ। ਤਾਂ ਹੁਣ ਖੇਡ ਜਗਤ ਦੇ ਵਿੱਚ ਇਹ ਖਬਰ ਬਹੁਤ ਮਕਬੂਲ ਹੋ ਰਹੀ ਹੈ ਕਿਉਂਕਿ ਸ਼ੁਭਮਨ ਗਿੱਲ ਹੁਣ ਭਾਰਤੀ ਟੈਸਟ ਟੀਮ ਦੇ ਕਪਤਾਨ ਵੀ ਬਣ ਗਏ ਨੇ।
ਜੀ।
ਉਸ ਤੋਂ ਇਲਾਵਾ ਦੂਜੀਆਂ ਜਿਹੜੀਆਂ ਫੀਲਡ ਆ ਉਹਦੇ ਵਿੱਚ ਵੀ ਲੱਗਦਾ ਸਾਰੇ ਕਪਤਾਨ ਤੁਸੀਂ ਪੜ੍ਹ ਰਹੇ ਸੀ ਵੀ ਪੰਜਾਬੀ ਹੈ ਜੀ ਉਹ।
ਜੀ, ਇਸ ਵਕਤ ਹਾਕੀ ਦਾ ਕਪਤਾਨ ਵੀ ਹਰਮਨ ਨਾ ਪੰਜਾਬੀ ਹੈ ਅਤੇ
ਹਾਂਜੀ ਪੰਜਾਬੀ।
ਕੁੜੀ ਪੰਜਾਬੀ ਗੁਰਪ੍ਰੀਤ ਸੰਧੂ।
ਫੁੱਟਬਾਲ ਦਾ ਕਪਤਾਨ ਵੀ ਪੰਜਾਬੀ ਹੈ ਅਤੇ ਕ੍ਰਿਕਟ ਦਾ ਕਪਤਾਨ ਵੀ ਪੰਜਾਬੀ ਹੈ, ਕੁੜੀਆਂ ਦੀ ਕ੍ਰਿਕਟ ਦੀ ਟੀਮ ਵੀ ਪੰਜਾਬੀ ਹੈ।
ਪੰਜਾਬੀ ਕੁੜੀਆਂ ਦੀ ਕ੍ਰਿਕਟਰ ਦੀ ਟੀਮ ਦਾ ਕ੍ਰਿਕਟਰ ਦੀ ਟੀਮ।
ਦੇਖੋ, ਮੈਨੂੰ ਨਾ ਕਈ ਵਾਰੀ ਬੇਲੋੜੀ ਅਸੀਂ ਆਲੋਚਨਾ ਕਰਦੇ ਹੁੰਦੇ ਹਾਂ ਕਿ ਜੀ ਪੰਜਾਬੀਆਂ ਦੇ ਹੱਕ ਮਾਰੇ ਜਾਂਦੇ ਆ ਇੱਥੇ।
ਹਾਂਜੀ। ਕਰਦੇ ਹੁੰਦੇ ਆ, ਹਾਂਜੀ। ਹਾਂਜੀ।
ਮੈਂ ਕਹਿੰਦਾ ਹੁੰਦਾ ਵੀ ਜਦੋਂ ਤੁਹਾਡੇ ਵਿੱਚ ਟੈਲੈਂਟ ਹੋਊਗਾ ਤਾਂ ਤੁਹਾਨੂੰ ਕੋਈ ਪਿੱਛੇ ਨਹੀਂ ਕਰ ਸਕਦਾ, ਹੈ ਨਾ।
ਹਾਂਜੀ। ਕੋਈ ਹੂੰ।
ਇੱਕ ਦੌਰ ਸੀ ਜਦੋਂ ਫੌਜ ਦੇ ਵਿੱਚ ਪੰਜਾਬੀਆਂ ਦਾ ਦਬਦਬਾ ਸੀ, I A S, P C S ਦੇ ਵਿੱਚ ਪੰਜਾਬੀਆਂ ਦਾ ਦਬਦਬਾ ਸੀ।
ਹੂੰ।
ਅੱਜ ਜੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ S S P, D C other state ਦੇ ਬਿਹਾਰ ਦੇ ਆ ਗਏ, ਤਾਂ ਇਹਦਾ ਮਤਲਬ ਇਹ ਨਹੀਂ ਕਿ ਪੰਜਾਬੀਆਂ ਦਾ ਕਿਸੇ ਨੇ ਹੱਕ ਮਾਰਿਆ।
ਹਾਂਜੀ।
ਇਹਦਾ ਮਤਲਬ ਇਹ ਹੈ ਕਿ ਅਸੀਂ ਐਜੂਕੇਸ਼ਨ ਤੋਂ ਪਿੱਛੇ ਹਟੇ ਹਾਂ, ਤਾਂ ਕਰਕੇ ਸਾਡੇ ਹੱਕ ਮਾਰੇ ਜਾਂਦੇ ਆ।
ਹਾਂਜੀ। ਅਸੀਂ ਆਪਣੇ
ਨਹੀਂ, ਤੁਹਾਨੂੰ ਕੋਈ ਪਿੱਛੇ ਨਹੀਂ ਕਰ ਸਕਦਾ ਇਹ ਦੁਨੀਆ ਦੇ ਵਿੱਚ। ਸ਼ੁਭਮਨ ਗਿੱਲ ਆਉਂਦੇ ਇੰਗਲੈਂਡ ਦੌਰਾ ਜਿਹੜਾ ਜੂਨ ਦੇ ਵਿੱਚ ਹੈ, ਉਹਦੇ ਵਾਸਤੇ ਪੱਚੀ ਸਾਲਾ, ਹੈ ਨਾ, ਮੁਕਤਸਰ ਫਾਜ਼ਿਲਕਾ ਫਾਜ਼ਿਲਕਾ ਜ਼ਿਲ੍ਹੇ ਤੋਂ ਹੈ ਸ਼ੁਭਮਨ, ਕਮਾਲ ਦਾ ਬੈਟਸਮੈਨ ਹੈ ਅਤੇ ਵੱਡੀ ਜ਼ਿੰਮੇਵਾਰੀ ਉਹਨੂੰ ਮਿਲੀ ਹੈਗੀ।
ਹੂੰ। ਫਾਜ਼ਿਲਕਾ ਫਾਜ਼ਿਲਕਾ। ਹੂੰ।
ਉਹਦੇ ਨਾਲ ਰਿਸ਼ਭ ਪੰਤ ਨੂੰ ਉਪ ਕਪਤਾਨ ਬਣਾਇਆ ਗਿਆ। ਚਰਚਾ ਇਹ ਸੀਗੀ ਕਿ ਬੁਮਰਾਹ ਨੂੰ ਸ਼ਾਇਦ ਉਹਦੇ ਐਕਸਪੀਰੀਅੰਸ ਨੂੰ ਦੇਖਦੇ ਹੋਏ ਇਹ ਕਪਤਾਨੀ ਮਿਲੂਗੀ, ਪਰ ਜਿਵੇਂ ਅਜੀਤ ਅਗਰਕਰ ਜਿਹੜਾ ਚੀਫ ਸਿਲੈਕਟਰ ਹੈ ਅਤੇ ਜਿਹੜਾ ਆਪਣਾ ਕੋ ਗੌਤਮ ਗੰਭੀਰ ਹੈ ਕੋਚ ਹੈ, ਉਹਨਾਂ ਦੇ ਸੋਚਣ ਦਾ ਨਜ਼ਰੀਆ ਹੋਰ ਆ।
ਹਾਂ ਬਣਾ ਹੂੰ। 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 ਗੌਤਮ ਗੰਭੀਰ।
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਲੰਮੇ ਸਮੇਂ ਦੇ ਲਈ ਸੋਚ ਕੇ, ਕਿਉਂਕਿ ਸ਼ੁਭਮਨ ਦੇ ਵਿੱਚ ਟੈਲੈਂਟ ਬਹੁਤ ਹੈ, ਜਿਸ ਹਿਸਾਬ ਦੇ ਨਾਲ ਆਈ ਪੀ ਐਲ ਦੇ ਵਿੱਚ ਖੇਡੀ ਜਾਂਦਾ ਜਾਂ ਜਾਂ ਪਿਛਲਾ ਦੌਰ ਸ਼ੁਭਮਨ ਦਾ ਲੱਗਿਆ ਗਾ, ਉਹਦੇ ਤੋਂ ਪਤਾ ਲੱਗਦਾ ਕਿ ਸ਼ੁਭਮਨ ਗਿੱਲ ਆਉਣ ਵਾਲਾ ਵਾਕਈ ਭਾਰਤੀ ਕ੍ਰਿਕਟ ਟੀਮ ਦੇ ਵਿੱਚ ਵੱਡਾ ਸਿਤਾਰਾ ਹੈ।
ਲਈ, ਹਾਂ। ਬਹੁਤ ਜ਼ਿਆਦਾ। ਹੂੰ। ਹਾਂ, ਵੱਡਾ ਸਿਤਾਰਾ।
ਅਤੇ ਸਾਡੇ ਲਈ, ਪੰਜਾਬੀਆਂ ਲਈ ਇਹ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਰੀਆਂ ਜਿੰਨੀਆਂ ਵੀ ਭਾਰਤੀ ਟੀਮ ਦੇ ਹੈਗੇ ਨੇਗੇ, ਉਹ ਪੰਜਾਬੀਆਂ ਕੋਲ ਹੈ।
ਹਾਂ। ਟੀਮਾਂ ਉਹਨਾਂ ਦੀ ਬਾਗਡੋਰ ਪੰਜਾਬੀ ਹੱਥ ਹੈ।
ਅਤੇ ਅਸੀਂ ਸਾਰੇ ਪੰਜਾਬੀਆਂ ਨੂੰ ਇਹੀ ਕਹਿੰਦੇ ਹਾਂ ਕਿ ਸਿਰਫ ਇਕੱਲੀਆਂ ਕਿਤਾਬਾਂ ਵਾਲੇ ਪਾਸੇ ਨਾ ਜਾਓ, ਕਿਤਾਬੀ ਕੀੜੇ ਨਾ ਬਣੋ, ਖੇਡਾਂ ਵਾਲੇ ਪਾਸੇ ਵੀ ਜਾਓ, ਐਡਵੈਂਚਰ ਸਪੋਰਟਸ ਵੀ ਕਰੋ, ਹਰ ਤਰ੍ਹਾਂ ਦੀ ਸਪੋਰਟਸ ਕਰੋ।
ਹੂੰ। ਹੂੰ। ਆਰਟ ਵਾਲੇ ਪਾਸੇ। ਹੂੰ। ਹੂੰ। ਬਹੁਤ ਬਹੁਤ ਧੰਨਵਾਦ ਮਾਖਾ ਜੀ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਉਮੀਦ ਹੈ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਊਗਾ। ਇਸੇ ਤਰ੍ਹਾਂ ਦੇਸ਼ ਵਿਦੇਸ਼ ਦੇ ਭਖਦੇ ਮੁੱਦੇ ਤੁਹਾਡੇ ਸਾਹਮਣੇ ਰੱਖਾਂਗੇ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।